ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ tasty ਗੁਲਗੁਲੇ। ਗੁਲਗੁਲੇ ਬਣਾਉਣ ਵਾਸਤੇ ਆਪਾਂ ਲਏ ਨੇ ਕਣਕ ਦਾ ਆਟਾ। ਮੇਜਰਮੈਂਟ ਦੇ ਹਿਸਾਬ ਨਾਲ ਦੋ ਕੋਲੀਆਂ ਆਪਣੇ ਕੋਲ ਕਣਕ ਦੇ ਆਟੇ ਦੀਆਂ ਨੇ ਤੇ ਇੱਕ ਕੋਲੀ ਆਪਾਂ ਲਈ ਆ ਗੁੜ ਦੀ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਮੇਜਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਿੱਤਾ ਹੈ ਕਿ ਅੱਧਾ ਕਿਲੋ ਆਪਣੇ ਕੋਲ ਹੈਗਾ ਆਟਾ ਤੇ ਪਾਈਆ ਗੁੜ। ਬਾਕੀ ਮਿੱਠਾ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇੱਧਰ ਇੱਕ ਫਰਾਈ ਪੈਨ ਦੇ ਵਿੱਚ ਤੇ ਧਰਾਂਗੇ। ਇਹਦੇ ਵਿੱਚ ਅੱਧਾ ਗਲਾਸ ਪਾਣੀ ਦਾ ਪਾਇਆ ਸੀ ਤੇ ਉਹਦੇ ਵਿੱਚ ਪਾਵਾਂਗੇ ਹੁਣ ਗੁੜ। ਗੁੜ ਨੂੰ ਆਪਾਂ ਜ਼ਿਆਦਾ ਪਾਣੀ ਦੇ ਵਿੱਚ ਨਹੀਂ ਪਾਉਣਾ ਹੈਗਾ, ਕਈ ਵਾਰ ਜੇ ਆਪਣਾ ਮਿਸ਼ਰਣ ਜ਼ਿਆਦਾ ਪਤਲਾ ਹੋਊਗਾ ਤਾਂ ਆਪਣਾ ਵੇਸਟ ਜਾਊਗਾ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਅੱਧੇ ਗਲਾਸ ਪਾਣੀ ਦੇ ਵਿੱਚ ਗੁੜ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮੈਲਟ ਕਰ ਲਾਂਗੇ। ਬਹੁਤ ਹੀ ਵਧੀਆ ਘਰ ਦੇ ਵਿੱਚ ਗੁਲਗੁਲੇ ਬਣਾ ਕੇ ਆਪਾਂ ਤਿਆਰ ਕਰਾਂਗੇ। ਸਾਉਣ ਦਾ ਮਹੀਨਾ, ਬਾਰਿਸ਼ ਦਾ ਟਾਈਮ ਆ, ਪ੍ਰਮਾਤਮਾ ਸਾਉਣ ਦਾ ਮਹੀਨਾ ਸਭ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਲਓ ਜੀ, ਗੁੜ ਆਪਣਾ ਚੰਗੀ ਤਰ੍ਹਾਂ ਪਿਘਲ ਗਿਆ ਤੇ ਇਹਨੂੰ ਆਪਾਂ ਠੰਡਾ ਕਰਨ ਲਈ ਰੱਖ ਦਿੰਨੇ ਆ ਤੇ ਇੱਧਰ ਆਪਾਂ ਇੱਕ ਵੱਡੇ ਡੋਂਗੇ ਦੇ ਵਿੱਚ ਆਟੇ ਨੂੰ ਪਾ ਲਾਂਗੇ। ਦੋਨੇ ਕੋਲੀਆਂ ਆਪਾਂ ਇਹਦੇ ਵਿੱਚ ਐਡ ਕਰ ਦੇਣੀਆਂ ਤੇ ਆਪਣਾ ਆਟਾ ਬਿਲਕੁਲ ਛਾਣ ਲਿਓ, ਠੀਕ ਹੈ, ਤਾਂ ਕਿ ਆਟੇ ਵਿੱਚ ਕੋਈ ਵੀ ਜੀ ਨਾ ਹੋਵੇ। ਮੀਂਹ ਦੇ ਮੌਸਮ ਵਿੱਚ ਅਕਸਰ ਇਸ ਤਰ੍ਹਾਂ ਹੋ ਜਾਂਦਾ ਹੈ। ਲਓ ਜੀ, ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਸੌਂਫ ਦਾ। ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਆਟੇ ਦੇ ਵਿੱਚ ਇਸ ਤਰ੍ਹਾਂ ਮਿਲਾ ਦਾਂਗੇ। ਬੜੇ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਗੁਲਗੁਲੇ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਸਿੱਖ ਲਿਆ ਤੇ ਤੁਹਾਡੇ ਬੱਚੇ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਆ। ਇੰਨੇ ਸੌਖੇ ਤਰੀਕੇ ਨਾਲ ਹੀ ਬਣ ਕੇ ਤਿਆਰ ਹੁੰਦੇ ਆ। ਲਓ ਜੀ, ਗੁੜ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਛਾਣਨੀ ਨਾਲ ਇਹਨੂੰ ਪੁਣ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਡੱਕਿਆ ਵਗੈਰਾ ਨਾ ਹੋਵੇ। ਤੇ ਤੁਸੀਂ ਪੁਣਿਓ ਜ਼ਰੂਰ, ਠੀਕ ਆ ਜੀ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਦਾਂਗੇ। ਬਾਕੀ ਆਪਾਂ ਤੁਹਾਨੂੰ ਹਰ ਵਾਰੀ ਕਹਿੰਦੇ, ਉਹੀ ਪੰਜਾਬੀਆਂ ਦਾ ਕਹਿਣਾ, ਜਿਹੜਾ ਕੰਮ ਹੱਥ ਨਾਲ ਹੋਣਾ ਉਹ ਇੱਕ ਚਮਚ ਨਾਲ ਨਹੀਂ ਹੁੰਦਾ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਹੱਥ ਨਾਲ ਹੀ ਚੰਗੀ ਤਰ੍ਹਾਂ ਮਿਲਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜੇ। ਲਓ ਜੀ, ਕਿਉਂਕਿ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਰੈਸਿਪੀ ਸਿਖਾ ਰਹੇ ਹਾਂ। ਇਹ ਸਾਡੇ ਪੰਜਾਬੀਆਂ ਦੇ ਘਰੇ ਬਣਦੀ ਹੀ ਬਣਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਾਂਗੇ। ਇਹ ਉਹੀ ਫਰਾਈ ਪੈਨ ਜਿਸ 'ਚ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਉਬਾਲਿਆ ਸੀ, ਠੀਕ ਹੈ ਜੀ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਪਤਲਾ ਕਰੀ ਜਾਵਾਂਗੇ ਕਿਉਂਕਿ ਆਪਾਂ ਇਹਨੂੰ ਆਟਾ ਨਹੀਂ ਗੁੰਨਣਾ ਹੈਗਾ। ਬਹੁਤ ਜ਼ਿਆਦਾ ਪਤਲਾ ਕਰਕੇ ਇਸ ਆਟੇ ਨੂੰ ਆਪਾਂ ਮਿਕਸ ਕਰਨਾ ਹੈ ਤਾਂ ਕਿ ਆਪਣੇ ਨਰਮ ਨਰਮ ਬਹੁਤ ਹੀ ਵਧੀਆ ਗੁਲਗੁਲੇ ਬਣ ਕੇ ਤਿਆਰ ਹੋਣ। ਲਓ ਜੀ, ਲਗਾਤਾਰ ਆਪਾਂ ਇਸ ਤਰ੍ਹਾਂ ਮਿਲਾਉਂਦੇ ਰਵਾਂਗੇ ਤੇ ਇੱਕ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਹੁਣ ਆਪਾਂ ਰੱਖਾਂਗੇ ਇੱਕ ਦੋ ਮਿੰਟ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਕੜਾਹੀ ਦੇ ਵਿੱਚ ਸਰ੍ਹੋਂ ਦੇ ਤੇਲ ਦੀ ਪਾਉਣ ਦੀ ਤਿਆਰੀ। ਲਓ ਜੀ, ਜਿੰਨਾ ਇਹਨੂੰ ਤੁਸੀਂ ਜ਼ਿਆਦਾ ਮਲੋਗੇ ਉਨਾ ਹੀ ਜ਼ਿਆਦਾ ਵਧੀਆ ਗੁਲਗੁਲੇ ਬਣ ਕੇ ਆਪਣੇ ਤਿਆਰ ਹੋਣਗੇ। ਨਰਮ ਨਰਮ, ਬਿਲਕੁਲ ਵੀ ਉਹ ਸਖਤ ਨਹੀਂ ਹੋਣਗੇ, ਚਾਹੇ ਤੁਸੀਂ ਉਹਨੂੰ ਇੱਕ ਮਹੀਨਾ ਰੱਖ ਲਓ। ਲਓ ਜੀ, ਤੇ ਇੱਧਰ ਆਪਾਂ ਹੁਣ ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਇੰਨਾ ਜ਼ਿਆਦਾ ਗਰਮ ਕਰਕੇ ਇੱਕੋ ਵਾਰੀ ਪੂਰਾ ਗਰਮ ਕਰਨਾ ਤਾਂ ਕਿ ਇਹਦੀ ਬਿਲਕੁਲ ਵੀ ਸਮੈਲ ਨਾ ਆਵੇ।
ਤੇ ਇੱਧਰ ਆਪਾਂ ਹੁਣ ਬਣਾਉਣ ਦੀ ਕਰਦੇ ਹਾਂ ਤਿਆਰੀ। ਇਹ 'ਚ ਪਾਵਾਂਗੇ ਆਪਾਂ ਮਿੱਠਾ ਸੋਡਾ। ਮਿੱਠਾ ਸੋਡਾ ਬਿਲਕੁਲ ਥੋੜ੍ਹਾ ਜਿਹਾ ਪਾਉਣਾ ਆਪਾਂ, ਜ਼ਰੂਰਤ ਤੋਂ ਜ਼ਿਆਦਾ ਮਿੱਠਾ ਸੋਡਾ ਆਪਾਂ ਇਹਦੇ ਵਿੱਚ ਐਡ ਨਹੀਂ ਕਰਨਾ, ਠੀਕ ਹੈ ਜੀ। ਤੁਸੀਂ ਦੇਖਿਆ ਹੀ ਆਪਾਂ ਬਿਲਕੁਲ ਥੋੜ੍ਹਾ ਜਿਹਾ ਮਿੱਠਾ ਸੋਡਾ ਇਹਦੇ ਵਿੱਚ ਐਡ ਕੀਤਾ ਹੈ। ਤੇ ਹੁਣ ਫਿਰ ਇਹਨੂੰ ਲਗਾਤਾਰ ਆਪਾਂ ਮਿਲਾਉਂਦੇ ਰਵਾਂਗੇ ਇਸ ਤਰੀਕੇ ਨਾਲ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਜਿੰਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਲਾਓਗੇ ਉਨੀ ਜ਼ਿਆਦਾ ਨਰਮ ਆਪਣੇ ਗੁਲਗੁਲੇ ਬਣ ਕੇ ਤਿਆਰ ਹੋਣਗੇ। ਇਸ ਤਰ੍ਹਾਂ ਦਾ ਆਪਾਂ ਨੂੰ ਆਟਾ ਚਾਹੀਦਾ ਸੀ, ਠੀਕ ਹੈ ਜੀ। ਹੁਣ ਗੈਸ ਨੂੰ ਮੀਡੀਅਮ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨਾਂ ਦੇ ਵਿੱਚ ਇਸ ਤਰ੍ਹਾਂ ਮਿਸ਼ਰਣ ਨੂੰ ਛੱਡਾਂਗੇ, ਜਿਵੇਂ ਆਪਾਂ ਪਕੌੜੇ ਕੱਢਦੇ ਹਾਂ। ਤੇ ਬਹੁਤ ਹੀ ਵਧੀਆ ਇਸ ਤਰੀਕੇ ਦੇ ਨਾਲ ਗੁਲਗੁਲੇ ਬਣ ਕੇ ਤਿਆਰ ਹੋਣਗੇ, ਕਿਉਂਕਿ ਥੋੜ੍ਹੇ ਜਿਹੇ ਫੁੱਲ ਜਾਣੇ, ਕਿਉਂਕਿ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਐਡ ਕੀਤਾ ਹੈ। ਜੇ ਤੁਹਾਡੇ ਕੋਲ ਮਿੱਠਾ ਸੋਡਾ ਨਾ ਵੀ ਹੋਵੇ ਤਾਂ ਵੀ ਤੁਸੀਂ ਇਹਨੂੰ ਇਸ ਤਰੀਕੇ ਨਾਲ ਮਲੋਗੇ ਨਾ, ਤਾਂ ਵੀ ਉਹ ਪੂਰੇ ਨਰਮ ਹੀ ਰਹਿਣਗੇ, ਮਿੱਠੇ ਸੋਡੇ ਦੀ ਲੋੜ ਪੈਣੀ ਨਹੀਂ ਹੈਗੀ। ਲਓ ਜੀ, ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਹੱਥਾਂ ਦੇ ਨਾਲ ਹਲਕੇ ਜਿਹੇ ਨਾਲ ਇਹਨੂੰ ਛੱਡਣਾ ਕੜਾਹੀ ਦੇ ਵਿੱਚ, ਤਾਂ ਕਿ ਕੋਈ ਵੀ ਤੇਲ ਦੇ ਛਿੱਟੇ ਤੁਹਾਡੇ ਮੂੰਹ ਤੇ ਨਾ ਆਉਣ। ਤੇ ਹੁਣ ਆਪਾਂ ਇਹਨੂੰ ਬਿਲਕੁਲ ਮੀਡੀਅਮ ਗੈਸ ਤੇ ਪਕਾਉਣਾ, ਠੀਕ ਹੈ ਜੀ। ਜੇ ਤੁਸੀਂ ਗੈਸ ਨੂੰ ਤੇਜ਼ ਕਰੋਗੇ ਤਾਂ ਉੱਪਰੋਂ ਉੱਪਰੋਂ ਬਿਲਕੁਲ ਸੜ ਜਾਣੇ, ਅੰਦਰੋਂ ਬਿਲਕੁਲ ਕੱਚੇ ਰਹਿ ਜਾਣੇ ਆ। ਬਿਲਕੁਲ ਮੀਡੀਅਮ ਗੈਸ ਤੇ ਆਪਾਂ ਇਹਨੂੰ ਪਕਾ ਕੇ ਤਿਆਰ ਕਰ ਰਹੇ ਹਾਂ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਤੇ, ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ 'ਚ ਵੀ ਇੰਨੇ ਜ਼ਿਆਦਾ ਟੇਸਟੀ ਨਾ, ਤੁਸੀਂ ਇੱਕ ਵਾਰੀ ਬਣਾਇਓ ਜ਼ਰੂਰ, ਕਿਉਂਕਿ ਬਾਰਿਸ਼ ਦੇ ਮੌਸਮ ਦੇ ਤੇ ਮੀਂਹ ਦੇ ਮੌਸਮ ਦੇ ਵਿੱਚ, ਸਾਡੇ ਪੰਜਾਬੀ ਮੀਂਹ ਕਹਿੰਦੇ, ਤੁਹਾਡੇ ਬਾਰਿਸ਼ ਕਹਿੰਦੇ ਆ, ਤੇ ਇੰਨੇ ਵਧੀਆ ਲੱਗਦੇ ਆ ਨਾ, ਤੇ ਚਾਹ ਦੇ ਨਾਲ ਜੇ ਤੁਸੀਂ ਖਾਓ, ਬੱਚੇ ਤੁਹਾਡੇ ਬੜੇ ਖੁਸ਼ ਹੋ ਕੇ ਖਾਣਗੇ। ਇਸ ਰੈਸਿਪੀ ਨੂੰ ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ, ਨਾਲੇ ਜ਼ਿਆਦਾ ਬਿਲਕੁਲ ਵੀ ਔਖੀ ਨਹੀਂ ਹੈਗੀ। ਲਓ ਜੀ, ਦੇਖੋ ਤੁਸੀਂ ਕਿੰਨੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਜਿਸ ਤਰੀਕੇ ਨਾਲ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਦੇਖਣ ਨੂੰ ਲੱਗ ਰਹੇ ਨਾ, ਪੰਦਰਾਂ ਦਿਨ ਵੀ ਤੁਸੀਂ ਇਹਨੂੰ ਰੱਖੋ, ਸੇਮ ਇਹੀ ਕਲਰ ਤੇ ਸੇਮ ਇਸ ਤਰ੍ਹਾਂ ਹੀ ਰਹਿਣਗੇ ਜਿਸ ਤਰ੍ਹਾਂ ਆਪਾਂ ਅੱਜ ਬਣਾ ਕੇ ਤਿਆਰ ਕੀਤੇ, ਬਿਲਕੁਲ ਨਰਮ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਹੈਗੇ। ਲਓ ਜੀ, ਸਾਰਿਆਂ ਨੂੰ ਆਪਾਂ ਬਾਹਰ ਕੱਢ ਲਿਆ ਏ ਤੇ ਹੁਣ ਦੁਬਾਰਾ ਫੇਰ ਆਪਾਂ ਉਸੇ ਤਰੀਕੇ ਨਾਲ ਛੋਟੇ ਛੋਟਿਆਂ ਨੂੰ ਫਿਰ ਉਵੇਂ ਤਿਆਰ ਕਰਾਂਗੇ। ਇਹ ਗੁਲਗੁਲੇ ਬਹੁਤ ਹੀ ਵਧੀਆ ਲੱਗਦੇ ਆ ਜੀ ਖਾਣ ਦੇ ਵਿੱਚ, ਬਹੁਤ ਹੀ ਜ਼ਿਆਦਾ ਟੇਸਟੀ, ਤੇ ਨਾਲੇ ਇਹਨੂੰ ਕੋਈ ਵੀ ਘਰ ਦੇ ਵਿੱਚ ਖਾ ਸਕਦਾ ਹੈਗਾ। ਲਓ ਜੀ, ਹਲਕਾ ਹਲਕਾ ਆਪਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਇਸ ਤਰੀਕੇ ਦੇ ਨਾਲ ਮੀਡੀਅਮ ਗੈਸ ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੋ ਰਹੇ ਆ। ਲਓ ਜੀ, ਆਪਾਂ ਇਹਨੂੰ ਪਲਟਦਾ ਦੇਖੋ ਜੀ, ਕਿੰਨੇ ਵਧੀਆ ਬਿਲਕੁਲ ਗੁਲਾਬ ਜਾਮਨਾਂ ਵਰਗੇ ਲੱਗਦੇ ਦੇਖਣ ਦੇ ਵਿੱਚ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਗੁੜ ਵਾਲੇ, ਨਾਲੇ ਕੋਈ ਖਰਾਬ ਨਹੀਂ ਕਰਦੇ ਆਪਣੀ ਸਿਹਤ ਨੂੰ, ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ। ਸਾਡੇ ਪੰਜਾਬੀ ਤਾਂ ਗੁਲਗੁਲੇ ਨਾ ਬਣਾਉਣ ਇਹ ਹੋ ਹੀ ਨਹੀਂ ਸਕਦਾ। ਸਾਡੇ ਘਰ ਦੇ ਵਿੱਚ ਹਮੇਸ਼ਾ ਬਾਰਿਸ਼ ਦੇ ਮੌਸਮ ਦੇ ਵਿੱਚ ਜ਼ਰੂਰ ਬਣਦੇ ਹੀ ਬਣਦੇ ਆ। ਲਓ ਜੀ, ਗੁਲਗੁਲੇ ਬਣ ਕੇ ਆਪਣੇ ਤਿਆਰ ਆ, ਇਹਨੂੰ ਵੀ ਆਪਾਂ ਹੁਣ ਬਾਹਰ ਕੱਢ ਲਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋਏ ਆ, ਬਹੁਤ ਹੀ ਜ਼ਿਆਦਾ ਟੇਸਟੀ। ਜਿਵੇਂ ਜਿਵੇਂ ਠੰਡੇ ਹੋਈ ਜਾਣਗੇ, ਉਨੀ ਉਨੀ ਉਨਾ ਉਨੀ ਉਹਦੀ ਮਿਠਾਸ ਵੱਧਦੀ ਜਾਊਗੀ। ਲਓ ਜੀ, ਸਾਰੇ ਗੁਲਗੁਲੇ ਕੱਢ ਕੇ ਆਪਾਂ ਤਿਆਰ ਕਰ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ, ਤੁਹਾਨੂੰ ਮੇਰੇ ਹੱਥਾਂ ਤੋਂ ਹੀ ਪਤਾ ਲੱਗਦਾ ਹੋਊਗਾ ਕਿੰਨੇ ਮੁਲਾਇਮ ਨੇ, ਅੰਦਰੋਂ ਵੀ ਬਿਲਕੁਲ ਜਾਲੀਦਾਰ, ਇਸ ਤਰ੍ਹਾਂ ਨਹੀਂ ਹੈਗੇ ਵੀ ਕੱਚੇ ਹੋਣਗੇ, ਬਿਲਕੁਲ ਪੱਕ ਕੇ ਇਹ ਤਿਆਰ ਹੋ ਚੁੱਕੇ ਨੇ। ਤੁਸੀਂ ਇਹਨੂੰ ਠੰਡੇ ਹੋਣ ਤੋਂ ਬਾਅਦ ਖਾਇਓ, ਤੁਸੀਂ ਇੰਨੇ ਵਧੀਆ ਤੇ ਇੰਨੇ ਵਧੀਆ ਚੀਜ਼ ਤੁਹਾਨੂੰ ਆਪਾਂ ਸਿਖਾਈ ਹੈ, ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਉਣ ਵਾਲੀ ਵੀਡੀਓ ਨਾਲ। ਓਕੇ ਜੀ, thank you.